ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੋ ਜਿਹੜੀ ਵੀ ਤੁਸੀਂ ਇਹ ਪਿੱਛੇ ਲੜੀਆਂ ਦੀ ਡੈਕੋਰੇਸ਼ਨ ਦੇਖ ਰਹੇ ਹੋ, ਇੰਨਾ ਸੋਹਣਾ ਬਾਈ ਡਿਜ਼ਾਈਨ, ਇੰਨੀ ਸਿੰਪਲ ਤੇ ਸੋਬਰ ਜਿਹੜੀ ਡਿਜ਼ਾਈਨਿੰਗ ਆ ਵੀਰ ਹੋਣੀ ਕਰਦੇ ਨੇ, ਆ ਮੁੰਡੇ ਕਰਦੇ ਨੇ। ਕਿੰਨੇ ਜਣੇ ਹੁੰਦੇ ਵੀਰੇ ਤੁਸੀਂ?
ਅਸੀਂ 10 ਤੋਂ 15।
10 ਤੋਂ 15 ਜਣੇ ਹੁੰਦੇ ਆ। ਆਪਾਂ ਨਵੇਂ ਸ਼ਹਿਰ ਦੇ ਆ, ਹਨਾ ਬਾਈ? ਨਵੇਂ ਸ਼ਹਿਰ ਦੇ ਮੁੰਡੇ ਨੇ। ਇੱਕ ਸਭ ਤੋਂ ਜਿਹੜੀ ਮੇਨ ਗੱਲ ਆ, ਇਹ ਸਾਰੇ ਮੁੰਡੇ ਦਸਤਾਰਾਂ ਬੰਨ੍ਹਦੇ ਨੇ, ਮਤਲਬ ਕਿ ਗੁਰਸਿੱਖ ਮੁੰਡੇ ਨੇ, ਤੇ ਇਹ ਜਿਹੜੀ ਲੜੀਆਂ ਦੀ ਸਜਾਵਟ ਉੱਪਰ ਚੜ੍ਹ ਕੇ ਸਾਰੀ ਕਰਦੇ ਨੇ, ਇਹ ਗੱਲ ਬਹੁਤ ਵਧੀਆ। ਤੇ ਬਾਈ ਤੁਸੀਂ ਦੇਖੋ ਡੈਕੋਰੇਸ਼ਨ ਇੰਨੀ ਕੁ ਸਿੰਪਲ ਤੇ ਸੋਬਰ, ਕਲਰ ਸਿਲੈਕਸ਼ਨ ਕਿਵੇਂ ਹਨਾ, ਵਾਈਟ ਦੇ ਵਿੱਚ ਉਹਦਾ ਯੈਲੋ ਦਾ ਕੰਬੀਨੇਸ਼ਨ ਬਣਾ ਕੇ ਬਾਬੇ ਬਹੁਤ ਸੋਹਣੀ ਡੈਕੋਰੇਸ਼ਨ ਗੁਰਦੁਆਰਾ ਸ਼੍ਰੀ ਠੰਡੇਪੁਰ ਸਾਹਿਬ ਨੂੰ ਆ ਵੀਰ ਉਹਨਾਂ ਨੇ ਕੀਤੀ ਹੈ। ਬਾਕੀ ਮੁੰਡੇ ਕਿੱਥੇ ਗਏ?
ਬਾਕੀ ਬਾਈ ਚਲ ਗਏ ਹੁਣ, ਜਿੱਦਾਂ ਇਹ ਅਸੀਂ ਇੱਥੇ ਨਾਲ ਜੇ ਕੋਈ ਖਰਾਬ ਹੁੰਦੀ ਲੜੀ ਤਾਂ ਉਹ
ਅੱਛਾ, ਜੇ ਕੋਈ ਵੀ ਪ੍ਰੋਬਲਮ ਆਉਂਦੀ ਹੈ ਨਾਲ ਦੀ ਨਾਲ ਠੀਕ ਕਰ ਦੇਣੀ ਆ। ਕਿਆ ਬਾਤ ਹੈ। ਤੇ ਹੁਣ ਦੁੱਧ ਦਾ ਲੰਗਰ ਵੀ ਹੈ ਜੀ। ਹੁਣ ਇਹਨਾਂ ਦਾ ਐਸੇ ਜਗ੍ਹਾ ਦੇ ਉੱਤੇ 4 ਤੋਂ 5 ਦਿਨ ਸ਼ਹੀਦੀ ਦਿਨਾਂ ਦੇ ਵਿੱਚ ਦੁੱਧ ਦਾ ਲੰਗਰ ਵੀ ਚੱਲਣਾ। ਹੁਣ ਉਰੇ ਸੇਵਾ ਕਰਾਉਣੀ ਹੈ।
ਨਾਲ ਦਾ ਉਹ ਵੀ ਆ ਗਿਆ।
ਬਸ ਠੀਕ ਹੈ, ਚੜ੍ਹਦੀ ਕਲਾ। ਆ ਜਾ ਵੀਰੇ, ਆ ਵੀ ਮੁੰਡਾ ਬਾਈ ਬਹੁਤ ਸੇਵਾ ਕਰਾਉਂਦਾ ਤੇ ਬਹੁਤ ਚੜ੍ਹਦੀ ਕਲਾ ਬਾਈ, ਬਹੁਤ ਸੋਹਣੀ ਡਿਜ਼ਾਈਨਿੰਗ ਕਰਦੇ ਆ ਬਹੁਤ। ਪਿਛਲੇ ਸਾਲ ਵੀ ਤੁਸੀਂ ਲਾਏ ਸੀ, ਇਸ ਵਾਰ ਵੀ ਬਾਈ ਬਹੁਤ ਸੋਹਣੀ। ਬਾਕੀ ਤੁਸੀਂ ਦੇਖਦੇ ਹੀ ਹੋ ਗੁਰਦੁਆਰਾ ਸਾਹਿਬ ਦੀ ਵੀਡੀਓ। Thank you ਜੀ।